ਪੰਜਾਬੀ ਕਹਾਣੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਜੀ ਆਤਮਜੀਤ ਜੀ ਲਿਖੀ ਹੋਈ ਇਕਾਂਗੀ ਚਿੜੀਆਂ ਬਾਰੇ। ਇਹ 1947 ਦੇ ਜੋ ਦੁਖਾਂਤ ਵਾਪਰਿਆ ਸੀਗਾ, ਠੀਕ ਹੈ, ਉਸ ਦੇ ਆਧਾਰਿਤ ਹੈ। ਜਿਹੜੀ ਕਤਲੋਗਾਰਤ ਹੋਈ ਹੈ, ਔਰਤਾਂ ਨੂੰ ਲਤਾੜਿਆ ਗਿਆ, ਠੀਕ ਹੈ, ਕਿਸ ਤਰ੍ਹਾਂ ਹਿੰਦੂਆਂ ਨੇ ਜਾਂ ਸਿੱਖਾਂ ਨੇ ਜਿਹੜੀਆਂ ਮੁਸਲਮਾਨਾਂ ਦੀਆਂ ਔਰਤਾਂ ਸੀਗੀਆਂ, ਉਹਨਾਂ ਨੂੰ ਧੱਕੇ ਨਾਲ ਵਿਆਹ ਕਰਵਾ ਕੇ ਆਪਣੇ ਘਰ ਰੱਖ ਲਿਆ, ਜਾਂ ਮੁਸਲਮਾਨਾਂ ਨੇ ਸਿੱਖਾਂ ਦੀਆਂ ਔਰਤਾਂ ਨੂੰ ਜਾਂ ਕੁੜੀਆਂ ਨੂੰ ਚੁੱਕ ਕੇ ਆਪਣੇ ਘਰ ਲਿਜਾ ਕੇ ਉਹਨਾਂ ਦਾ ਵਿਆਹ ਕਰਵਾ ਲਿਆ ਉਹਨਾਂ ਨਾਲ, ਠੀਕ ਹੈ। ਉਸ ਦੇ ਆਧਾਰ 'ਤੇ ਕਹਾਣੀ ਹੈ ਜੀ, ਇਕਾਂਗੀ ਹੈ ਸੌਰੀ, ਠੀਕ ਹੈ। ਆਓ ਆਪਾਂ ਇਹਦੇ ਬਾਰੇ ਵਿਚਾਰ ਚਰਚਾ ਕਰਦੇ ਹਾਂ। ਸਟਾਰਟਿੰਗ ਵਿੱਚ ਅਸੀਂ ਦੇਖਦੇ ਹਾਂ ਕਿ ਇਹਦੇ ਵਿੱਚ ਕਹਿੰਦੇ ਆ ਚਾਰ ਗੁਆਂਢਣਾਂ ਹੁੰਦੀਆਂ ਨੇ ਜੀ, ਜਿਨ੍ਹਾਂ ਦਾ ਨਾਮ ਹੁੰਦਾ ਜ਼ੈਨਬ, ਫਾਤਮਾ, ਨੂਰਾਂ ਅਤੇ ਫਰੀਦਾ। ਇਹ ਤੋਂ ਇਲਾਵਾ ਸ਼ਮਸ਼ਾਦ ਹੁੰਦੀ ਹੈ ਜੀ, ਜਿਹਦਾ ਘਰ 'ਚ ਵਿਆਹ ਧਰਿਆ ਹੁੰਦਾ ਹੈ। ਉਸ ਤੋਂ ਇਲਾਵਾ ਸ਼ਮਸ਼ਾਦ ਦੀ ਇੱਕ ਭਰਜਾਈ ਹੁੰਦੀ ਹੈ ਸਤਨਾਮ, ਜਿਹਨੂੰ ਕਿ, ਠੀਕ ਹੈ, ਦੰਗਿਆਂ ਦੇ ਵਿੱਚ ਜਿਹੜਾ ਉਹਦਾ ਭਰਾ ਏ ਸ਼ਮਸ਼ਾਦ ਦਾ ਅਸ਼ਫਾਕ, ਉਹ ਚੁੱਕ ਲਿਆਉਂਦਾ, ਠੀਕ ਹੈ, ਅਤੇ ਉਹਦੇ ਨਾਲ ਕਾਜੀ ਨੂਰ ਮੁਹੰਮਦ ਦੇ ਕੀ ਕਹਿੰਦੇ ਆ ਉਹਦੇ ਵਿੱਚ ਜਾ ਕੇ ਆਪਣਾ ਕੀ ਕਹਿੰਦੇ ਆ ਨਿਕਾਹ ਪੜ੍ਹ ਲੈਂਦਾ ਉਹਦੇ ਨਾਲ, ਠੀਕ ਹੈ। ਜਿਹੜੀ ਸਤਨਾਮ ਹੁੰਦੀ ਹੈ, ਠੀਕ ਹੈ, ਉਹਦਾ ਕੀ ਕਹਿੰਦੇ ਜਿਹੜਾ ਪਹਿਲਾ ਘਰ ਵਾਲਾ ਉਹ ਜੰਗ 'ਚ ਮਾਰਿਆ ਜਾਂਦਾ, ਦੂਜਾ ਘਰ ਵਾਲਾ, ਠੀਕ ਹੈ, ਪਹਿਲੇ ਘਰ ਵਾਲੇ ਦੀ ਮੌਤ ਹੋ ਜਾਂਦੀ ਹੈ ਅਤੇ ਦੂਜਾ ਦੀ ਕੀ ਕਹਿੰਦੇ ਜਿਹੜਾ ਜੰਗ ਹੁੰਦੀ ਆ 1947 ਦੀ, ਉਹ 'ਚ ਮਾਰਿਆ ਜਾਂਦਾ ਅਤੇ ਉਹਦੇ ਪਰਿਵਾਰ ਦਾ ਕੋਈ ਅਤਾ ਪਤਾ ਨਹੀਂ ਹੁੰਦਾ। ਉਹ ਤੋਂ ਇਲਾਵਾ ਇੱਕ ਜੀਨਤ ਹੁੰਦੀ ਹੈ ਜੀ, ਉਹ ਅਸ਼ਫਾਕ ਦੇ ਪਹਿਲੇ ਵਿਆਹ ਦੀ ਕੁੜੀ ਹੁੰਦੀ ਹੈ, ਜਿਹੜੀ ਉਹਦੀ ਪਹਿਲੀ ਪਤਨੀ ਹੁੰਦੀ ਹੈ ਉਹਦੀ ਕੁੜੀ ਹੁੰਦੀ ਆ ਉਹ। ਉਹ ਤੋਂ ਇਲਾਵਾ ਇੱਕ ਸਤਨਾਮ ਦੀ ਸੱਸ ਹੁੰਦੀ ਹੈ ਜੀ। ਹੁਣ ਸ਼ਮਸ਼ਾਦ ਦੇ ਘਰੇ ਸ਼ਮਸ਼ਾਦ ਦਾ ਵਿਆਹ ਹੈ ਜੀ, ਠੀਕ ਹੈ, ਅਤੇ ਆਪਸ ਵਿੱਚ ਇਹ ਕੁੜੀਆਂ ਗੱਲਾਂ ਕਰਦੀਆਂ ਨੇ ਅਤੇ ਸਿੱਠਣੀਆਂ ਪੜ੍ਹਨ ਲਈ ਕਹਿੰਦੀਆਂ ਨੇ ਜਾਂ ਯਾਦ ਕਰਨ ਲਈ ਕਹਿੰਦੀਆਂ ਨੇ, ਠੀਕ ਹੈ। ਫਿਰ ਉਹ ਕਹਿੰਦੀਆਂ ਤੁਹਾਨੂੰ ਟਾਈਮ 'ਤੇ ਯਾਦ ਨਹੀਂ ਆਉਂਦੀਆਂ, ਅਤੇ ਜਿਹੜਾ ਕਾਜੀ ਨੂਰਦੀਨ ਆ ਫਿਰ ਉਹਨਾਂ ਨੂੰ ਚਿੱਠੀਆਂ ਸਿੱਠ ਸੋਰੀ ਸਿੱਠਣੀਆਂ ਗਾਉਣ ਨਹੀਂ ਦਿੰਦਾ, ਠੀਕ ਹੈ, ਵੀ ਉਹ ਕਹਿ ਦਿੰਦਾ ਵੀ ਧਰਮ ਕਰਮ ਕੰਨੀ ਲੈ ਜਾਂਦਾ ਜ਼ਿਆਦਾ ਗੱਲਬਾਤ ਨੂੰ। ਅਤੇ ਇਹ ਸਭ ਸੁਣ ਕੇ ਜਿਹੜੀ ਸਤਨਾਮ ਦੀ ਸੱਸ ਹੁੰਦੀ ਹੈ ਉਹ ਜੈਨਬ ਉੱਪਰ ਭੜਕ ਜਾਂਦੀ ਹੈ ਕਿ ਉਹਨੂੰ ਤਾਂ ਵੀ ਉਹ ਕਹਿੰਦੀ ਵੀ ਤੈਨੂੰ ਤਾਂ ਅਕਲ ਕਰਨੀ ਚਾਹੀਦੀ ਹੈ, ਠੀਕ ਹੈ, ਵੀ ਤੈਨੂੰ ਤਾਂ ਇਹਨਾਂ ਨੂੰ ਰੋਕਣਾ ਚਾਹੀਦਾ, ਵੀ ਇੱਥੇ ਸੁਹਾਗ ਗਾਉਣੇ ਚਾਹੀਦੇ ਨੇ, ਵੀ ਤੂੰ ਸਿੱਠਣੀਆਂ ਗਵਾਈ ਜਾਂਦੀ ਹੈ, ਠੀਕ ਹੈ, ਵੀ ਅਪਸ਼ਗਨ ਕਰੀ ਜਾਂਦੀ ਹੈ। ਅਤੇ ਉਹ ਤਾਂ ਸਤਨਾਮ ਦੀ ਸੱਸ ਉਹਨੂੰ ਬੁਰਾ ਚੰਗਾ ਬੋਲਦੀ ਹੈ ਅਤੇ ਕਹਿੰਦੀ ਹੈ ਕਿ ਆਪ ਤੂੰ ਘਾਟ ਘਾਟ ਦਾ ਪਾਣੀ ਪੀਤਾ ਹੋਇਆ, ਠੀਕ ਹੈ। ਉਹ ਉਸ ਘਟਨਾ ਦਾ ਜ਼ਿਕਰ ਕਰਦੀ ਹੈ ਇਹਦੇ ਵਿੱਚ, ਘਾਟ ਘਾਟ ਦੇ ਪਾਣੀ ਦਾ ਮਤਲਬ ਜਾਣੀ ਉਹ ਇਸ ਚੀਜ਼ ਦਾ ਉਸ ਘਟਨਾ ਦਾ ਜ਼ਿਕਰ ਕਰਦੀ ਹੈ ਜਦੋਂ ਜੈਨਬ ਨੂੰ ਇੱਕ ਸਿੱਖ ਕੀ ਚੁੱਕ ਕੇ ਲੈ ਗਿਆ ਸੀ ਅਤੇ ਬਾਅਦ ਵਿੱਚ ਉਹਦਾ ਜਿਹੜਾ ਅੱਬਾ ਹੈ, ਠੀਕ ਹੈ, ਉਹਨੂੰ ਉੱਥੋਂ ਲੈ ਕੇ ਆਇਆ ਸੀ, ਅਤੇ ਉਹ ਜਦੋਂ ਉਹਨੂੰ ਇੰਨਾ ਮਾੜਾ ਚੰਗਾ ਬੋਲਦੀ ਤਾਂ ਉਹਦੇ ਦਿਲ 'ਤੇ ਬਹੁਤ ਠੇਸ ਲੱਗਦੀ ਹੈ ਇਸ ਚੀਜ਼ ਦੀ।
ਤਾਂ ਚਲੋ ਉਹ ਇੰਨੇ ਨੂੰ ਜਿਹੜੀ ਸਤਨਾਮ ਹੁੰਦੀ ਹੈ, ਠੀਕ ਹੈ, ਉਹਨੂੰ ਵੀ ਮਾੜਾ ਚੰਗਾ ਬੋਲਦੀ ਹੈ। ਉਹਨੂੰ ਵੀ ਕਹਿ ਦਿੰਦੀ ਹੈ ਕਿ ਤੂੰ ਵੀ ਜਿਹੜਾ ਰੋਜ਼ਿਆਂ ਨੂੰ ਭੰਗ ਕਰਦੀ ਆ, ਠੀਕ ਹੈ, ਵੀ ਇੱਕੋ ਘੜੇ 'ਚ ਪਾਣੀ ਨਹੀਂ ਪੀਂਦੀ, ਠੀਕ ਹੈ, ਵੀ ਤੂੰ ਜਿਹੜਾ ਕਹਿੰਦੇ ਆ ਵੀ ਅੰਦਰੋਂ ਤੂੰ ਸਿੱਖ ਆ, ਵੀ ਅੰਦਰੋਂ ਤੂੰ ਸਿੱਖ ਆ, ਵੀ ਤੂੰ ਪਾਕਿਸਤਾਨ ਨੂੰ ਅਜੇ ਅਪਣਾਇਆ ਨਹੀਂ ਹੈਗਾ, ਯਾਨੀ ਕਿ ਇਸਲਾਮ ਨੂੰ ਤੂੰ ਅਪਣਾਇਆ ਨਹੀਂ ਹੈਗਾ। ਤਾਂ ਕੀ ਕਹਿੰਦੇ ਆ, ਸਤਨਾਮ ਕਹਿੰਦੀ ਆ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਠੀਕ ਹੈ। ਚਲੋ ਇੰਨੇ ਨੂੰ ਸਤਨਾਮ ਕੀ ਕਹਿੰਦੇ ਸੁਹਾਗ ਗਾਉਣ ਲੱਗ ਜਾਂਦੀਆਂ ਨੇ, ਠੀਕ ਹੈ। ਚਲੋ ਥੋੜ੍ਹੀ ਜਿਹੀ ਗੱਲਬਾਤ ਅੱਗੇ ਤੁਰਦੀ ਹੈ। ਸ਼ਮਸ਼ਾਦ ਦੀ ਮਾਤਾ ਜਿਹੜੀ ਸਤਨਾਮ ਦੀ ਸੱਸ ਹੈ, ਠੀਕ ਹੈ, ਉਹ ਉਹਨੂੰ ਕਹਿੰਦੀ ਹੈ ਕਿ ਉਹਦੇ ਪੁੱਤਰ ਨੇ ਉਹਨੂੰ ਢੋਈ ਦਿੱਤੀ ਹੈ ਵੀ, ਪਰ ਉਹ ਇਸ ਚੀਜ਼ ਦੀ ਕਦਰ ਨਹੀਂ ਕਰਦੀ। ਤਾਂ ਉਹ ਕਹਿੰਦੀ ਹੈ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਪਰ ਵੀ ਜੇ ਮੇਰੇ ਤੋਂ ਕੁਛ ਗਲਤੀ ਹੋਈ ਤਾਂ ਮੈਂ ਇਸ ਚੀਜ਼ ਦੀ ਮਾਫੀ ਮੰਗਦੀ ਹਾਂ, ਠੀਕ ਹੈ। ਤਾਂ ਚਲੋ ਗੱਲ ਆਈ ਗਈ ਹੋ ਜਾਂਦੀ। ਜਿਹੜੀ ਜੀਨਤ ਹੁੰਦੀ ਹੈ ਤਾਂ ਉਹ ਸਤਨਾਮ ਨੂੰ ਕਹਿੰਦੀ ਹੈ ਕਿ ਜਿਹੜਾ ਉਹਦਾ ਫਾਦਰ ਹੈ ਵੀ ਉਹਨੇ ਉਹਦੇ ਨਾਲ ਕੋਈ ਧੱਕਾ ਨਹੀਂ ਕੀਤਾ, ਠੀਕ ਹੈ, ਵੀ ਜਦੋਂ ਨਿਕਾਹ ਪੜ੍ਹਿਆ ਗਿਆ ਸੀ ਵੀ ਤਾਂ ਉਹਨੇ ਆਪ ਹੀ ਹਾਂ ਕੀਤੀ ਸੀਗੀ। ਤਾਂ ਜਿਹੜੀ ਸਤਨਾਮ ਆ ਉਹ ਕਹਿੰਦੀ ਹੈ ਕਿ ਔਰਤ ਕੋਲ ਹੋਰ ਕੋਈ ਚਾਰਾ ਨਹੀਂ ਹੁੰਦਾ, ਠੀਕ ਹੈ। ਤਾਂ ਉਹ ਕਹਿੰਦੀ ਤਾਂ ਜੀਨਤ ਕਹਿੰਦੀ ਉਹਨੂੰ ਕਿ ਜਿਹੜੇ ਵੀ ਉਹਦੀ ਪਹਿਲੀ ਮੰਮੀ ਸੀਗੀ, ਠੀਕ ਹੈ, ਵੀ ਉਹਨੂੰ ਤਾਂ ਉਹਦਾ ਅੱਬਾ ਕੁੱਟਦਾ ਮਾਰਦਾ ਬਹੁਤ ਸੀ, ਪਰ ਉਹ ਰੋਂਦੀ ਨਹੀਂ ਸੀ ਇੰਨਾ, ਠੀਕ ਹੈ, ਵੀ ਪਰ ਵੀ ਤੈਨੂੰ ਤਾਂ ਵੀ ਤੂੰ ਮਾੜਾ ਜਿਹਾ ਕਹੇ 'ਤੇ ਵੀ ਰੋਣ ਲੱਗ ਜਾਂਦੀ ਆ, ਵੀ ਪਰ ਤੈਨੂੰ ਤਾਂ ਅੱਬਾ ਇੰਨਾ ਕੁੱਟਦੇ ਵੀ ਨਹੀਂ ਹੈਗੇ, ਠੀਕ ਹੈ। ਚਲੋ ਇਹ ਗੱਲਾਂ ਹੁੰਦੀਆਂ ਨੇ ਤਾਂ ਉਹ ਕਹਿੰਦੀ ਹੈ, ਸਤਨਾਮ ਉਹਨੂੰ ਕਹਿੰਦੀ ਹੈ ਵੀ ਤੂੰ ਪੜ੍ਹ ਲਿਖ ਲਿਆ ਕਰ, ਠੀਕ ਹੈ, ਵੀ ਅੱਗੇ ਤੇਰੇ ਪੜ੍ਹਾਈ ਕੰਮ ਆਉਣੀ, ਤੂੰ ਪੜ੍ਹਿਆ ਕਰ। ਚਲੋ ਇਹ ਗੱਲਾਂ ਬਾਤਾਂ ਹੁੰਦੀਆਂ ਨੇ ਤਾਂ ਇੰਨੇ ਨੂੰ ਸ਼ਮਸ਼ਾਦ ਕਹਿਣ ਲੱਗ ਜਾਂਦੀ ਹੈ ਕਿ ਜਿਹੜਾ ਉਹਦਾ ਭਰਾ ਏ, ਠੀਕ ਆ, ਉਹ ਹਜੇ ਤੱਕ ਨਹੀਂ ਆਇਆ, ਵਿਆਹ 'ਚ 3 ਦਿਨ ਰਹਿ ਗਏ ਨੇ, ਠੀਕ ਹੈ। ਤਾਂ ਜ਼ੈਨਬ ਉੱਥੇ ਕਹਿੰਦੀ ਹੈ ਵੀ ਜਿੱਥੇ ਉਹਨੂੰ ਕੋਈ ਚਾਰ ਛਿੱਲੜ ਵੱਜਦੇ ਦਿਖਦੇ ਨੇ, ਠੀਕ ਹੈ, ਵੀ ਉਹ ਉੱਥੇ ਹੀ ਰਹਿ ਜਾਂਦਾ ਹੈ, ਠੀਕ ਹੈ, ਵੀ ਉਹ ਥੋੜ੍ਹਾ ਜਿਹਾ ਪੈਸੇ ਦਾ ਲਾਲਚੀ ਹੈ, ਉਹ ਇਸ ਚੀਜ਼ ਦਾ ਉਹ ਵੇਰਵਾ ਪਾਉਂਦੀ ਹੈ। ਤਾਂ ਜਿਹੜੀ ਸਤਨਾਮ ਦੀ ਸੱਸ ਆ ਉਹ ਬੜਾ ਗੁੱਸੇ ਹੁੰਦੀ ਹੈ, ਠੀਕ ਹੈ, ਉਹਨੂੰ ਮਾੜਾ ਚੰਗਾ ਬੋਲਣ ਲੱਗਦੀ ਹੈ। ਤਾਂ ਮੂਹਰੋਂ ਕੀ ਨੇ ਜ਼ੈਨਬ ਆ ਜਿਹੜੀ ਉਹਨੂੰ ਖਰੀਆਂ ਖਰੀਆਂ ਸੁਣਾ ਦਿੰਦੀ ਹੈ। ਤਾਂ ਉਹ ਕਹਿੰਦੀ ਹੈ ਵੀ ਇਹਦੇ ਵਿੱਚ ਉਹਦਾ ਅਤੇ ਸਤਨਾਮ ਦਾ ਕੀ ਦੋਸ਼ ਹੈ, ਠੀਕ ਹੈ, ਵੀ ਜਿੱਦਾਂ ਦੇ ਇਹ ਚੁੱਕ ਕੇ ਲੈ ਕੇ ਆਏ ਵੀ ਉੱਦਾਂ ਦੀਆਂ ਇਹਨਾਂ ਦੀਆਂ ਉਹ ਚੁੱਕ ਕੇ ਲੈ ਗਏ, ਠੀਕ ਹੈ, ਵੀ ਇਹ 'ਚ ਔਰਤਾਂ ਦਾ ਕੀ ਕਸੂਰ ਆ, ਵੀ ਇਹ ਤਾਂ ਮਰਦਾਂ ਦੇ ਹਵਸ ਦਾ ਉਹ ਆ, ਠੀਕ ਹੈ, ਵੀ ਇਹ 'ਚ ਔਰਤਾਂ ਦਾ ਕੋਈ ਕਸੂਰ ਨਹੀਂ ਹੈਗਾ। ਚਲੋ ਇਹ ਹੁਣ ਗੱਲਾਂ ਬਾਤਾਂ ਇੱਥੋਂ ਮੁੱਕਦੀਆਂ ਨੇ ਤਾਂ ਇੰਨੇ ਨੂੰ ਸਾਰੇ ਆਏ ਗਏ ਹੋ ਜਾਂਦੇ ਤਾਂ ਜਿਹੜੀ ਸ਼ਮਸ਼ਾਦ ਆ ਉਹ ਫੁਲਕਾਰੀ ਲੈਂਦੀ ਆ ਆਪਣੇ ਉੱਤੇ। ਤਾਂ ਜ਼ੈਨਬ ਉਹਨੂੰ ਕਹਿੰਦੀ ਆ ਵੀ ਤੇਰੇ ਫੁਲਕਾਰੀ ਬਹੁਤ ਸੋਹਣੀ ਲੱਗਦੀ ਆ, ਪਰ ਉਹ ਆਪਣੀ ਕਹਿੰਦੀ ਹੈ ਕਿ ਵੀ ਸਤਨਾਮ ਦੀ ਸੱਸ ਤੋਂ, ਯਾਨੀ ਕਿ ਆਪਣੀ ਮਾਤਾ ਤੋਂ ਲੁਕੋ ਕੇ ਰੱਖ, ਵੀ ਜੇ ਉਹਨੇ ਦੇਖ ਲਿਆ ਤੈਨੂੰ ਫੇਰ ਬੋਲੂਗੀ। ਚਲੋ ਇੰਨੇ ਨੂੰ ਕੀ ਕਹਿੰਦੇ ਆ, ਜਿਹੜੀ ਸ਼ਮਸ਼ਾਦ ਆ ਉਹ ਵੀ ਚਲੇ ਜਾਂਦੀ ਹੈ ਅਤੇ ਉਹ ਸਤਨਾਮ ਨੂੰ, ਜ਼ੈਨਬ ਆ ਜਿਹੜੀ ਸਤਨਾਮ ਨੂੰ ਦੱਸਦੀ ਆ ਕਿ ਇੰਡੀਆ ਤੋਂ ਲੈਣ ਲਈ ਜਾਂ ਭਾਰਤ ਤੋਂ ਜਿਹੜੀਆਂ ਔਰਤਾਂ ਉਰੇ ਰਹਿ ਗਈਆਂ ਸੀ ਉਹਨਾਂ ਨੂੰ ਲੈਣ ਲਈ ਉਹਨਾਂ ਦਾ ਪਰਿਵਾਰ ਆ ਰਿਹਾ, ਠੀਕ ਆ, ਵੀ ਉਹ ਵੀ ਆਪਣਾ ਧਿਆਨ ਰੱਖੇ ਵੀ ਜੇ ਉਹਦਾ ਪਰਿਵਾਰ ਆਉਂਦਾ, ਵੀ ਜੇ ਉਹਨਾਂ ਦਾ ਪਰਿਵਾਰ ਆਉਂਦਾ ਤਾਂ ਉਹ ਚਲੀ ਜਾਵੇ ਇੱਥੋਂ, ਇਹ ਇੱਕ ਮਾੜੀ ਘਟਨਾ ਸਮਝ ਕੇ ਉਹ ਭੁੱਲ ਜਾਵੇ, ਵੀ ਜਿਵੇਂ ਉਹ ਬਾਕੀਆਂ ਚੀਜ਼ਾਂ ਨੂੰ ਭੁੱਲ ਗਈ ਸੀ। ਤਾਂ ਉਹ ਕਹਿੰਦੀ ਹੈ ਕਿ ਮੈਨੂੰ ਸਿਰਫ, ਸਤਨਾਮ ਕਹਿੰਦੇ ਕਿ ਮੈਨੂੰ ਸਿਰਫ ਇੰਨਾ ਕੁ ਯਾਦ ਹੈ ਜਦੋਂ ਉਹਨੇ ਮੇਲੇ ਵਿੱਚ 48 ਚੂੜੀਆਂ ਲਈਆਂ ਸੀ, 38 ਚੂੜੀਆਂ ਲਈਆਂ ਸੀ, ਬਸ ਉਹੀ ਯਾਦ ਨੇ, ਵੀ ਬਾਕੀ ਹੋਰ ਕੁਛ ਵੀ ਯਾਦ ਨਹੀਂ ਹੈਗਾ ਮੇਰੇ।
ਤਾਂ ਉਹ ਕਹਿੰਦੀ ਹੈ ਵੀ ਜੇ ਉਹ ਆਉਣ ਤਾਂ ਉਹ ਚਲੀ ਜਾਵੇ। ਇੰਨੇ ਨੂੰ ਆਪਾਂ ਦੇਖਦੇ ਹਾਂ ਕਿ ਜਿਹੜੀ ਸਤਨਾਮ ਦੀ ਸੱਸ ਆ ਸ਼ਮਸ਼ਾਦ, ਉਹ ਗੱਲਾਂ ਕਰਦੀਆਂ ਆਉਂਦੀਆਂ ਨੇ ਕਿ ਵੀ ਇਹ ਗੱਲ ਦਾ ਸਤਨਾਮ ਨੂੰ ਨਹੀਂ ਪਤਾ ਲੱਗਣਾ ਚਾਹੀਦਾ ਵੀ ਇੰਡੀਆ ਤੋਂ ਜਾਂ ਭਾਰਤ ਤੋਂ ਉਹਨੂੰ ਕੋਈ ਲੈਣ ਆਇਆ, ਵੀ ਇਹ ਗੱਲ ਉਹਦੇ ਤੱਕ ਨਹੀਂ ਪਹੁੰਚਣੀ ਚਾਹੀਦੀ। ਤਾਂ ਸ਼ਮਸ਼ਾਦ ਉਹਨੂੰ ਕਹਿੰਦੀ ਹੈ ਕਿ ਇਹ ਚੀਜ਼ ਗਲਤ ਹੈ, ਆਪਾਂ ਨੂੰ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ। ਇਸ ਚੀਜ਼ ਤੋਂ ਸਤਨਾਮ ਦੀ ਸੱਸ ਬਹੁਤ ਖਫਾ ਹੁੰਦੀ ਹੈ। ਇੰਨੇ ਨੂੰ ਇੱਕ ਔਰਤ ਦਾ ਪ੍ਰਵੇਸ਼ ਹੁੰਦਾ ਹੈ, ਠੀਕ ਹੈ, ਬਜ਼ੁਰਗ ਔਰਤ ਦਾ। ਉਹ ਕੀ ਕਹਿੰਦੇ ਆ ਵੀ ਜਿਹੜੀ ਸਤਨਾਮ ਹੁੰਦੀ ਹੈ ਉਹਦੀ ਮਾਤਾ ਹੁੰਦੀ ਹੈ, ਤਾਂ ਉਹਨੂੰ ਮਿਲਦੀ ਹੈ, ਤਾਂ ਉਹ ਆਪਸ 'ਚ ਇਕੱਠੀਆਂ ਹੋ ਕੇ ਪਹਿਲਾਂ ਤਾਂ ਰੋਂਦੀਆਂ ਨੇ ਕਾਫੀ, ਠੀਕ ਹੈ। ਫਿਰ ਉਹਦੀ ਮਾਤਾ ਉਹਨੂੰ ਚੱਲਣ ਲਈ ਕਹਿੰਦੀ ਹੈ, ਤਾਂ ਜਿਹੜੀ ਸਤਨਾਮ ਆ ਉਹ ਮਨਾ ਕਰ ਦਿੰਦੀ ਹੈ। ਅਤੇ ਉਹ ਮਨਾ ਕਰ ਦਿੰਦੀ ਹੈ ਤਾਂ ਉਹਦੀ ਮਾਤਾ ਉਹਦੀਆਂ ਬਹੁਤ ਮਿੰਨਤਾਂ ਕਰਦੀ ਹੈ, ਤੂੰ ਚੱਲ ਪਾ ਵੀ ਤੂੰ ਇੱਥੇ ਵੀ ਇੱਥੇ ਕੌਣ ਆ ਤੇਰਾ, ਵੀ ਤੂੰ ਚੱਲ ਪਾ। ਤਾਂ ਉਹ ਮਨਾ ਕਰ ਦਿੰਦੀ ਹੈ। ਤਾਂ ਉਹ ਆਪਣੀ ਮਾਂ ਨੂੰ ਕਹਿੰਦੀ ਹੈ ਵੀ ਉਹ ਵੀ ਇੱਥੇ ਹੀ ਰਹਿ ਜਾਵੇ, ਠੀਕ ਹੈ। ਉਹ ਕਹਿੰਦੀ ਹੈ ਵੀ ਮੈਂ ਇੱਥੇ ਨਹੀਂ ਰਹਿ ਸਕਦੀ, ਵੀ ਬਾਰਡਰ 'ਤੇ ਉਹ ਉਡੀਕਦੇ ਨੇ ਸਾਰੇ, ਤੇਰੇ ਚਾਚੇ ਮਾਮੇ ਉਡੀਕਦੇ ਨੇ, ਤੇਰਾ ਫਾਦਰ ਤਹਿਸੀਲਦਾਰ ਤਹਿਸੀਲ 'ਚ ਬੈਠਾ, ਠੀਕ ਹੈ, ਵੀ ਮੈਂ ਉਹਨੂੰ ਛੱਡ ਕੇ ਉਰੇ ਕਿਵੇਂ ਰਹਿ ਸਕਦੀ ਹਾਂ। ਫਿਰ ਇਹੀ ਗੱਲ ਕੀ ਕਹਿੰਦੇ ਆ, ਜਿਹੜੀ ਸਤਨਾਮ ਹੈ ਉਹ ਆਪਣੀ ਕੀ ਕਹਿੰਦੇ ਮਾਤਾ ਨੂੰ ਕਹਿੰਦੀ ਹੈ ਵੀ ਮੈਂ ਕੀ ਕਹਿੰਦੇ ਆ ਵੀ ਆਪਣੇ ਹੁਣ ਘਰ ਵਾਲੇ ਨੂੰ ਛੱਡ ਕੇ ਕਿਵੇਂ ਜਾ ਸਕਦੀ ਹਾਂ, ਠੀਕ ਹੈ। ਇੱਥੇ ਇਹ ਜਿਹੜੀ ਇਕਾਂਗੀ ਆ ਉਹ ਖਤਮ ਹੋ ਜਾਂਦੀ ਹੈ, ਠੀਕ ਹੈ। ਇਹ ਉਸ ਚੀਜ਼ ਨੂੰ ਬਿਆਨ ਕਰਦੀ ਹੈ ਜਦੋਂ 1947 ਦੇ ਵਿੱਚ ਕਤਲੇਆਮ ਹੋਇਆ ਸੀ, ਔਰਤਾਂ ਨੂੰ ਲਤਾੜਿਆ ਗਿਆ ਸੀ, ਉਸ ਚੀਜ਼ ਨੂੰ ਬਿਆਨ ਕਰਦੀ ਇਹ ਘਟਨਾ। ਜਲਦੀ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।